ਕਿਵੇਂ ਪਾ ਦੇ? ਤੂੰ ਕਿਵੇਂ ਪਾਈ ਆ? ਨਾਲ ਨਾਲ ਕਰੋ ਸੰਗਲ। ਇਹ ਜੀ ਅੱਜ ਆਪਾਂ ਪਨੀਰੀ ਦੀ ਬਿਜਾਈ ਕਰਨੀ ਆ। ਰਾਣਾ ਤੇ ਰਾਣੇ ਦਾ ਭਰਾ ਹੈ ਛੋਟਾ, ਦੋਵੇਂ ਇੱਕੋ ਜਿਹੀ ਟੀ-ਸ਼ਰਟ ਪਹਿਨ ਕੇ ਆਏ ਆ। ਇਹ ਇਹਨਾਂ ਨੂੰ ਵੀ ਆਪਾਂ ਨੂੰ ਬੀਜ ਕੇ ਦੇਣੀ ਪੈਂਦੀ ਪਨੀਰੀ, ਕਿਉਂਕਿ ਇਹ ਬੰਦੇ ਇਹ ਨਾ ਇਹਨੂੰ ਉੱਤੇ ਰੱਖ, ਇੰਨੀ ਵਾਰ ਚੱਕਿਆ ਨਹੀਂ ਜਾਣਾ ਤੇਰੇ ਕੋਲੋਂ। ਆਹਲੇ ਥੱਕੇ ਪਏ ਜੇ, ਟੀ-ਸ਼ਰਟ ਐ ਪਾਏ ਜੇ ਪੰਪ ਤੇ ਲੱਗੇ ਹੁੰਦੇ ਜੇ। ਉਹ ਵੀ ਚੱਕਾ ਕਾਨਾ ਵੀ ਲਿਆ ਚੱਕ ਕੇ। ਅੱਜ ਆਪਾਂ ਇੰਨਾ ਥਾਂ ਬਣਾ ਇੱਥੋਂ ਸਾਹਮਣੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਆਪਣਾ ਜੀ ਅੱਜ ਦਾ ਕਿ ਆਪਾਂ ਪਨੀਰ ਦੀ ਬਿਜਾਈ ਸ਼ੁਰੂ ਕਰ ਰਹੇ ਹਾਂ। ਤੇ ਇਹਨਾਂ ਨੂੰ ਭੇਜਿਆ ਰਾਣੇ ਨੂੰ ਤੇ ਰਾਣੇ ਦੇ ਭਰਾ ਨੂੰ, ਦੋਨਾਂ ਨੂੰ, ਕਿ ਟ੍ਰਾਇੰਗਲ ਵਗੈਰਾ, ਟ੍ਰਾਇੰਗਲ ਇੱਕ ਚਾਹੀਦੀ ਆਪਾਂ ਨੂੰ ਤੰਗਲੀ, ਤੇ ਇੱਕ ਜੰਦਰਾ ਚਾਹੀਦਾ ਵੱਟਾਂ ਵਾਲਾ। ਆਹ ਦੇਖੋ ਜੀ, ਡੀਸੀ ਸਾਹਿਬ ਇੱਥੇ ਬੈਠੇ ਆ ਤੇ ਉਹਨੂੰ ਭੇਜਿਆ ਸੀ, ਨਾ ਉਹਨੂੰ ਕੋਈ ਲੱਭਦੀ ਟ੍ਰਾਇੰਗਲ, ਨਾ ਕੋਈ ਉਹਨੂੰ ਲੱਭਦਾ ਜੰਦਰਾ। ਤੇ ਤੂੰ ਕੀ ਥੱਕਿਆ ਪਿਆ? ਕੀ ਉੱਠ ਤਾਂ ਉੱਠ ਫਿਰ।
ਨਾ।
ਇਹ ਪਨੀਰੀ ਬੀਜਣ ਆ ਕਿ ਸੁਸਤੀ ਪਾਉਣ ਆਇਆ ਇੱਥੇ?
ਪਨੀਰੀ ਬੀਜਣਾ ਆ।
ਤੇ ਸੁਸਤੀ ਕੰਮ ਦਾ ਸੁਸਤੀ ਨਾਲ ਕੀਤੀ ਖੜਾ, ਪੈਰਾਂ ਲੱਤਾਂ ਲਮਕਾ ਕੇ ਬੈਠਾ। ਤੇ ਮੇਰੀ ਗੱਲ ਸੁਣ, ਇੱਥੋਂ ਕਰਮਾ ਮਾਰ ਇੱਧਰ ਨੂੰ।
ਤੂੰ ਮਾਰ ਕੇ
ਕੀ ਹੋਇਆ? ਕੀ ਵੇ?
ਤੂੰ ਮਾਰ ਕੇ।
ਤੂੰ ਮਾਰੇ, ਤੂੰ ਕੀ ਕਰਨ ਆਇਆ ਇੱਥੇ?
ਇਹਨੂੰ।
ਤੇ ਕਿੰਨਾ ਥਾਂ ਤੁਹਾਡਾ ਇੱਥੇ? ਹੈਂ, ਡੇਢ ਕਿੱਲਾ। ਤਾਂ ਫਿਰ ਡੇਢ ਕਿੱਲੇ ਤੇ ਕਰਮਾ ਮਾਰ, ਕਿੰਨੀਆਂ ਵੱਜਣੀਆਂ ਨੇ?
ਮੈਨੂੰ ਤੂੰ।
ਤੈਨੂੰ ਮੈਂ ਦੱਸਦਾ ਆਂਹਦਾ ਡੇਢ ਕਿੱਲਾ, ਡੇਢ ਕਿੱਲੇ ਕਰਮ ਤਾਂ ਮਾਰੀ ਕੋ ਨਹੀਂ ਇਹਦੇ।
ਲੰਮਾ ਡੇਢ ਲੰਮਾ ਕਿੱਲਾ ਡੇਢ।
ਸਤਿ ਸ਼੍ਰੀ ਅਕਾਲ ਬੁਲਾਈ ਪਹਿਲਾਂ।
ਸਤਿ ਸ੍ਰੀ ਅਕਾਲ।
ਹਾਂ, ਤੂੰ ਹੀ ਬੁਲਾ ਵੀ ਜ਼ੋਰ ਨਾਲ ਮਾੜਾ ਜਿਹਾ।
ਸਤਿ ਸ੍ਰੀ ਅਕਾਲ।
ਇੱਧਰ ਆ, ਐਂ ਕਰ ਤੂੰ ਆਹ ਵੱਟ ਆਪਾਂ ਨਾਲ ਰਹਿਣ ਦਿੰਦੇ, ਠੀਕ ਹੈ? ਤੇ ਇੱਥੇ ਵੱਟ ਦੇ ਨਾਲ ਰੱਖ ਕੇ ਮਾਰ ਇਹਨੂੰ।
ਇਹਨੂੰ?
ਨਹੀਂ ਨਹੀਂ, ਉਰ ਉਰ ਥੋੜਾ ਜਿਹਾ ਪਟਾਕੇ ਵੇਖ ਕਿਵੇਂ ਨਿਕਲੇ ਲੱਤਾਂ ਚੋਂ, ਪਤਾ ਕੋਈ ਖਾਂਦੇ ਜੀ ਕਿ ਨਹੀਂ ਖਾਂਦੇ ਜੀ। ਆਹੋ ਆਹੋ, ਚੱਲ ਸਿੱਧੀ ਜਾਵੀਂ, ਪਰਾਂ ਨੂੰ ਪਰਾਂ ਨੂੰ ਕਿੱਧਰ ਲਈ ਜਾਂਦਾ?
ਹੋਰ।
ਲੈ ਐ ਤੂੰ ਕਿੰਨੀ ਪਿਆ ਕਰ ਦਿੱਤੀ, ਖੁੱਤੀ ਠੋਕਾ ਤੇਰੇ ਮੈਂ ਰੱਖ ਕੇ। ਇੱਧਰ ਨੂੰ ਕਰ ਕੰਨ, ਅੱਗੋਂ ਅੱਗੋਂ ਉੱਧਰ ਨੂੰ ਕਰ, ਐਨ ਕਰ, ਇਹਨੂੰ ਪਰਾਂ ਨੂੰ ਕਿੱਧਰ ਲਈ ਜਾਂਦਾ? ਹਾਂ, ਕਿੰਨੀਆਂ ਹੋ ਗਈਆਂ? ਕਿੰਨੀਆਂ? ਇਹ ਇੱਕ ਦੇਖੋ ਜੀ, ਦੋ ਕਰਵਾਉਣੇ ਇੱਕ ਹੀ ਦੱਸਦਾ। ਇਹ ਕਿੰਨੀਆਂ ਹੋ ਗਈਆਂ? ਆਹ ਕਿੰਨੀਆਂ ਹੋ ਗਈਆਂ?
ਚਾਰ।
ਕਿੰਨੀਆਂ ਹੋ ਗਈਆਂ? ਇਹ ਹਾਰੀ ਨਹੀਂ ਮਾਰਨੀਆਂ ਇੱਥੇ। ਕਿੰਨੀਆਂ ਹੋ ਗਈਆਂ? ਛੇ ਹੋ ਗਈਆਂ। ਛੇ ਹੈ, ਦੋ ਮਰਲਿਆਂ ਦਾ ਮੱਥਾ ਇੱਧਰ ਨੂੰ ਹੋ ਗਿਆ। ਤੇ ਐਂ ਨੂੰ ਜੇਕਰ ਆਪਾਂ ਮਾਰਾਂਗੇ, ਐਂ ਹੁਣ ਤਿੰਨ ਮਾਰੇ, ਦੋ ਮਰਲੇ ਬਣਨਗੇ, ਠੀਕ ਹੈ? ਐਂ ਨੂੰ ਐਂ ਨੂੰ ਛੇ ਵੱਜ ਗਏ ਨਾ। ਇੱਥੇ ਨਿਸ਼ਾਨੀ ਲਾ ਏ।
ਇੱਕ ਮਿੰਟ ਜੀ, ਆਪਾਂ ਨੂੰ ਇੱਕ ਫੋਨ ਆ ਗਿਆ, ਗੱਲ ਕਰਦੇ ਹਾਂ। ਇੱਥੋਂ ਹੁਣ ਦੂਜਾ ਐਨ ਮਾਰ, ਕਿੰਨੀਆਂ ਮਾਰੇਗਾ? ਕਿੰਨੀਆਂ ਮਾਰਦਾ ਸੀ ਕੋਈ ਇੱਕ ਇੱਕ ਦੀ ਮਾਰੇਗਾ ਤੇ ਫੇਰ ਹੀ ਇਹ ਪਹਿਲਾਂ ਪੁੱਛ ਲੈ ਕਿੰਨੀਆਂ। ਤੂੰ ਕਿਥੇ ਮੇਲੇ ਮੁੱਲੇ ਤਾਂ ਟਾਕਾਂ 'ਚ ਹੱਥ ਰੱਖ ਕੇ ਖੜਾ। ਉਧਰ ਉਹ ਪਾਸੇ ਹੋ, ਉਹਨੂੰ ਦੱਸ ਮਾੜਾ ਮੋਟਾ। ਇੱਥੋਂ ਤਾਂ ਪਹਿਲਾਂ ਮਾਰ ਲਾ।
ਇਹ ਦੋ ਨੇ।
ਕਿੱਥੋਂ ਮੈਂ ਦੁਬਾਰਾ ਮੇਣ ਵਿਚਾਲੋਂ ਕਿੱਥੋਂ ਮਿਣੀ? ਹਾਂ, ਇੱਕ
ਭਾਈ ਜੀ
ਆ ਗਈ, ਦੋ, ਇਹ ਆ ਗਈ ਤਿੰਨ। ਇੱਥੇ ਮਾੜੇ ਰੋਕ ਇੱਕ ਵਾਰੀ। ਇੱਥੇ ਆਪਣੇ ਬਣ ਗਈ ਦੋ ਮਰਲੇ, ਠੀਕ ਹੈ। ਇਹਨੂੰ ਲਿਆ ਕੇ ਛੇ ਕਰਮਾ ਤੇ ਤਿੰਨ ਇਹਨੂੰ ਲਿਆ ਕੇ ਦੋ ਗਏ। ਇਹ ਤਾਂ ਜੇ ਤੁਹਾਡੀ ਬਿਜਾਈ ਹੋਈ ਹੈ, ਤੁਹਾਡੀ ਪਨੀਰੀ ਦੀ। ਹਾਂ, ਠੀਕ ਹੈ। ਹੁਣ ਇਹਦੇ ਬਾਅਦ ਮੇਰੀ ਵਾਰੀ ਆ ਗਈ, ਠੀਕ ਹੈ। ਰਾਣਾ, ਤੀਰ ਦਾ ਨਿਸ਼ਾਨ ਲਾਓ, ਵਿਚਾਲਾ ਕਰ ਸੈਂਟਰ। ਕਿੱਥੇ ਮਿਹਨਤ ਕਰਾਂ? ਇੱਧਰ ਤੀਰ ਲਾਣਾ ਇੱਕ ਪੈ ਸੜਕ ਤਾਂ ਨਹੀਂ ਬਣਾਉਂਦੇ ਪਏ ਤੇ ਉਹਦਾ ਦੂਜਾ ਤੀਰ ਹੀ ਬਣਾ ਦੇ ਮਿਰਜੇ ਵਾਲਾ ਹੀ ਦੇ।
ਇੱਥੇ।
ਚੱਲ ਅੱਗੇ ਨੂੰ।
ਨਹੀਂ ਨਾ।
ਇਹਦਾ ਤੀਰ ਹੀ ਮਿਰਜੇ ਵਾਲਾ ਬਣਾ ਦਾ ਦੇ। ਇੱਕ,
ਜਾ ਰਾਣਾ।
ਦੋ, ਤਿੰਨ, ਬਸ ਇਹ ਹੋ ਗਿਆ ਮੇਰੇ ਦੋ ਕਿੱਲਿਆਂ ਦਾ, ਠੀਕ ਹੈ। ਬਾਕੀ ਆਪਾਂ ਉਧਰ ਬੀਜਨੇ ਆ। ਆਪਣੇ ਕੋਲ ਕਿੱਲੇ ਟੋਟਲ ਚਾਰ ਹੀ ਨੇ ਇੱਥੇ, ਠੀਕ ਹੈ। ਤੇ ਚਾਰਾਂ ਦੇ ਆਪਣਾ ਇੰਨਾ ਥਾਂ ਬਣੇਗਾ ਤੇ ਆਪਣਾ ਚਾਰਾਂ ਕਿੱਲਿਆਂ ਦਾ ਮਸਲਾ ਹੱਲ ਹੋ ਸਕਦਾ। ਇਹਨੂੰ ਦੋ ਮਾਰੀਏ ਨਾ, ਇੱਕ ਹੋਰ ਮਾਰ ਫਿਰ ਤਾਂ ਹੋਣਾ ਮਸਲਾ ਹੱਲ। ਇਹ ਤੇ ਤੂੰ ਇਹਦਾ ਦੋ ਮਰਲੇ ਬਣੇ ਆ, ਦੋ ਤੇ ਤਿੰਨ ਪੰਜ ਬਣੇ ਆ। ਇਹਨੂੰ ਮਾਰ ਇੱਥੋਂ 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 ਅੱਗਾਂ।
ਤਿੰਨ ਹੋ ਗਈਆਂ।
ਤਿੰਨ ਕਿੱਥੇ ਹੋ ਗਏ ਨੇ?
ਉਹ ਇੱਕ, ਦੋ, ਤਿੰਨ।
ਤਿੰਨ ਹੋ ਗਏ ਨਾ, ਛੇ ਮਰਲੇ ਥਾਂ ਹੋ ਗਿਆ। ਤੇ ਆਪਾਂ ਦੋ ਕਿੱਲਿਆਂ 'ਚ ਕਹਿੰਦੇ ਆ ਵੀ ਅੱਠ ਮਰਲੇ ਦੀ ਬਿਜਾਈ ਕਰੋ ਤੁਸੀਂ ਤੇ ਫਿਰ ਦੋ ਕਿੱਲਿਆਂ ਦੀ ਪਨੀਰੀ ਪੂਰੀ ਹੁੰਦੀ ਆ। ਬਾਕੀ ਵੇ ਆਪਣੇ ਛੇ ਮਰਲੇ ਹੋ ਗਿਆ ਤੇ ਆਪਾਂ ਇੱਕ ਮਰਲਾ ਹੋਰ ਕਰ ਲਈਏ, ਠੀਕ ਹੈ। ਮਾਰੋ ਫਿਰ ਇੱਕ ਹੋਰ, ਸੱਤ ਮਰਲੇ ਕਰ ਲੈਣੇ।
ਇੱਥੋਂ
ਨਹੀਂ, ਜਿੱਥੇ ਛੱਡੇ ਕਿੱਥੇ ਗਾ?
ਆ
ਚਾ ਬਸ।
ਹੋਰ।
ਹੈਂ, ਨਹੀਂ ਨਹੀਂ, ਇੰਨੇ ਬਹੁਤ ਬਹੁਤ ਧੰਨਵਾਦ ਤੇਰਾ ਕਿ ਤੂੰ ਸਾਡੇ ਨਾਲ ਮਦਦ ਕੀਤੀ ਹੈ ਸਾਡੀ ਪਨੀਰੀ ਪਨੀਰੀ ਬਜਾਣ 'ਚ। ਤੇ ਆਪਾਂ ਕਦੇ ਅੱਗੇ ਹੱਥ ਕਰ ਲੈਣਾ, ਕਦੇ ਪਿੱਛੇ ਕਰ ਲੈਣੇ। ਹੱਥਾਂ ਨੂੰ ਸੈੱਟ ਰੱਖੋ, ਸੈਂਟਰ 'ਚ ਰੱਖੋ ਨਾ ਇਹਨਾਂ ਨੂੰ ਇੱਥੇ।
ਐ ਬਈ।
ਕਿਵੇਂ
ਐਨ।
ਈਨ ਮਾਰਨੀ ਤਾਂ ਵੇਖ ਲੈ, ਮਾਰ ਮਾਰ ਕੇ ਵੇਖ ਲੈ, ਜੇ ਨਹੀਂ ਰਹਿਣਾ ਤਾਂ।
ਮਾਰ ਲਈ।
ਕਿੰਨੀਆਂ ਹੋ ਗਈਆਂ?
ਆ ਦੂਜੀ।
ਤੇ ਇਹ ਜਿਹੜੇ ਟੋਕਰੇ ਭਰ ਭਰ ਕੇ ਰੂੜੀ ਲੈਣੇ, ਉਹ ਕੌਣ ਜ਼ਿੰਮੇਵਾਰ ਹੈ? ਕੌਣ ਲਿਆਵੇਗਾ ਚੱਕ ਕੇ ਤੁਹਾਡੇ ਚੋਂ? ਤੂੰ ਤੂੰ ਹੈ ਰਾਣਿਆ, ਲਿਆਵੇਂਗਾ ਤੂੰ? ਸੱਤਿਆ ਚੱਕ ਆ ਵਿੱਚੋਂ ਆ ਬੂਟੇ ਜਿਹੇ ਬਣੇ, ਟਿੱਬੇ ਨਹੀਂ ਬਣੀਆਂ ਖੜੀਆਂ ਆ ਕੱਖ ਜਿਹਾ।
ਤਰੰਗ ਲੈਂਦੀ ਸੀਗੀ।
ਟ੍ਰੈਂਗਲ ਲੈਂਦੇ, ਮਾਰ ਫਿਰ ਟ੍ਰੈਂਗਲ ਲਿਆ ਚੱਕ ਕੇ।
ਸਾਢੇ ਪੰਜ ਢਾਈ ਕਿੱਲੇ ਸਾਢੇ।
ਕੀ ਹੈ? ਉਧਰੋਂ ਮਾਰ ਕੇ ਲਿਆ, ਜਿੱਥੋਂ ਉਹ ਮਾਰੀ ਨਾ ਨਾ ਉਹ ਮਾਰ ਕੇ ਲਿਆ।
ਹਾਂ।
ਇੱਥੇ ਕਿੱਥੋਂ ਮਾਰੀ ਅੱਗੇ? ਇੱਧਰ ਲਿਆ, ਉਹ ਨਹੀਂ ਜਾਣਾ, ਪੁੱਠੇ ਕੰਮ ਨਾ ਕਰ, ਇੱਧਰ ਆ। ਕਿੱਥੋਂ ਮਾਰੀ ਅੱਗੇ?
ਇਦੋਂ ਆਈ ਕਿਤੇ।
ਕਿੱਥੇ ਗਿਆ ਤੇਰੇ ਨਿਸ਼ਾਨ ਸੁਣ ਜਾ?
ਮਿਟ ਗਿਆ।
ਇੱਥੋਂ ਹੀ ਐਂ ਮਾਰ ਹੁਣ। ਕਿੱਥੇ ਜਾਂਦੀ ਹੈ? ਚੱਲ ਜਿਵੇਂ ਨੀ ਖਿੱਚ ਇਸ ਤਰ੍ਹਾਂ ਪੱਟ ਦੇ ਵਿੱਚ ਸਾਰੇ ਟਿੱਬੀਆਂ ਨਾ ਬਣਾ, ਤ੍ਰਿੰਗਲੋਂ ਖਿੱਚ ਮਾੜੀ ਮਾੜੀ ਪਤਲੀ ਪਤਲੀ। ਕਿੰਨੀਆਂ ਹੋ ਗਈਆਂ ਰਾਣਿਆ? ਕਿਹੜਾ ਮੈਂ ਲੱਗਦਾ ਪਣੋਂਜੇ ਸ਼ਾਮ ਹੋਈ ਨੇ, ਕਰਮਾ ਕਰਮਾ ਮਾਰਦੇ ਜੀ। ਚੱਕਦੇ ਚੁੱਕਦੇ ਸਾਰੇ। ਬਸ ਠੀਕ ਹੈ। ਉਹ ਜਿੱਥੇ ਉੱਥੇ ਮਿਣ ਕੇ ਆਇਆ ਨਾ ਨਾ ਉੱਥੇ ਸਿੱਧਾ ਖਲੋ, ਸਾਹਮਣੇ ਲੀਕਾ ਖਿੱਚੀ ਹੈ।
ਮੈਂ ਕਿੱਥੇ
ਚੱਲ ਉੱਥੇ ਸਿੱਧਾ ਖੜੋ ਜੀ। ਇੱਥੇ ਆ ਆਣਾ, ਖਿੱਚੇਗਾ ਨਾ ਚੰਦਰਾ, ਉਧਰ ਖੜੋ। ਕੀ ਤੂੰ ਫਿਰ ਉਹ ਕੱਖ ਚੋਗਾ ਚੋਗਾ ਕਿੱਥੇ?
ਢਾਈ ਕਿੱਲਾ ਲੱਗ ਜਾਂਦੀ, ਢਾਈ ਕਿੱਲੇ।
ਕਿਵੇਂ ਢਾਈ ਕਿਵੇਂ? ਮਾੜਾ ਉੱਚੀ ਬੋਲ।
ਇੰਨੇ ਕਿ ਥਾਂ 'ਚ ਦੋ ਕਿੱਲਾ ਸੀ ਆ ਸਰ।
ਕਿੰਨਾ ਥਾਂ ਤੋਂ ਲਾਣਾ ਚਾਹਣਾ ਹੈ?
ਸਵਾ ਕਿੱਲਾ ਲਾਵਾਂਗੇ ਉੱਥੇ।
ਮਾੜਾ ਉੱਚੀ ਬੋਲ, ਕਿੰਨਾ?
ਸਵਾ ਕਿੱਲਾ।
ਸਵਾ ਕਿੱਲਾ। ਤੇਰੇ ਕੋਲ ਜ਼ਮੀਨ ਕਿੰਨੀ ਹੈ?
ਮੇਰੇ ਕੋਲ ਡੇਢ ਕਿੱਲਾ ਪੰਜ ਕਨਾਲਾਂ।
ਹਾਂ, ਡੇਢ ਕਿੱਲਾ ਪੰਜ ਕਨਾਲਾਂ, ਤੇ ਤੂੰ ਆਣਾ ਸਵਾ ਕਿੱਲਾ ਲਾਣਾ ਹੈ।
ਹੂੰ। ਉਹ ਵਿੱਚ ਤੁਹਾਡਾ ਥਾਂ ਗਿਣ ਕੇ
ਸਾਡਾ ਗਿਣ ਕੇ ਸਵਾ ਕਿੱਲਾ ਬਣੇਦਾ। ਦੋ ਕਿੱਲੇ, ਮੇਰੀ ਗੱਲ ਸੁਣੋ, ਕਿੰਨਾ ਇਹਨਾਂ ਕੋਲ ਢਾਈ ਕਿੱਲੇ ਆ ਤੇ ਮੈਂ ਮੇਰਾ ਵਿੱਚ ਪਾ ਕੇ ਸਵਾ ਕਿੱਲਾ ਬਣਦਾ ਹੈ।
ਢਾਈ ਕਿੱਲੇ, ਢਾਈ ਕਿੱਲੇ ਬਣਦੇ ਆ।
ਆਹੋ, ਮੇਰਾ ਪਾ ਕੇ ਢਾਈ ਬਣੇਦਾ ਤੇ ਉਹ ਉਹ ਵਿੱਚ ਪਾ ਕੇ ਸਾਰਾ।
ਹਾਂ। ਉਹ ਨਹੀਂ ਆ ਇਹਨਾਂ ਦੀ ਅੱਡਾ ਸਾਡਾ ਅੱਡਾ
ਹੋਰ ਤੇਰੇ ਕੋਲ ਕਿੰਨਾ ਥਾਂ? ਇੱਧਰ ਉਹ ਐਂ ਨੂੰ ਕੀ ਹੈਗਾ ਇੱਧਰ ਨੂੰ, ਇੱਧਰ ਤੇਰੇ ਕੋਲ ਕਿੰਨਾ ਥਾਂ?
ਸਾਡੇ ਹੈਂ ਸਾਡੇ ਦੋ ਕਿੱਲੇ ਬਣ ਜਾਂਦੇ ਨੇ, ਦੋ ਕਿੱਲੇ ਬਣ ਜਾਂਦੇ ਨੇ।
ਤੇਰੇ ਕੋਲ ਕਿੰਨਾ ਥਾਂ? ਇੱਧਰ ਮੂੰਹ ਕਰ। ਤੁਹਾਡੇ ਕੋਲ ਪੂਰੇ ਕਿ ਘੱਟ ਵੱਧ?
ਹੂੰ।
ਫਿਰ ਐਂ ਨੂੰ ਕੀ ਹੈਗਾ? ਇੱਧਰ ਤੇਰੇ ਨਾਲ ਖਲੋ, ਪੂਰੇ ਬਣੇ ਘੱਟ ਵੱਧ?
ਵਾਹ ਬਾਅਦ ਬਣ ਜਾਂਦੇ ਆਪਣਾ ਉੱਤੇ ਦੋ ਕਿੱਲੇ।
ਤੇ ਮੇਰੇ ਕੋਲ ਕਿੰਨਾ ਥਾਂ?
ਤੇਰੇ ਕੋਲ ਮੈਨੂੰ ਪਤਾ।
ਤੂੰ ਦੱਸ ਨਾ ਉਹ ਕਿੰਨਾ ਤੇ ਇੱਧਰ ਕਿੰਨਾ?
ਇਹ ਤਿੰਨ ਕਨਾਲਾਂ ਇੱਧਰ ਨੇ ਤੇਰੇ ਕੋਲ।
ਆਹੋ,
ਕਿੱਲਾ ਕੋਈ ਹਵਾ ਕਿੱਲਾ।
ਸਵਾ ਕਿੱਲਾ ਉਹ ਪੌਣੇ ਦੋ ਕਿੱਲਾ ਨੂੰ ਸਵਾ ਹੀ ਦੱਸਣਾ ਤੂੰ।
ਹੂੰ। ਉਹ ਦੋ ਕਿੱਲੇ ਹੋਈ ਤੇਰੇ ਕੋਲ।
ਉਵੇਂ ਤਾਂ ਆਪਣੇ ਕੋਲ ਉੱਧਰ ਹੈਗੇ, ਉਵੇਂ ਤੇ ਗਏ ਉਧਰ ਸਵਾ ਦੋ ਕਿੱਲੇ ਆਪਣੇ ਕੋਲ। ਉਹ ਜਿਹੜੀ ਸਾਰੀ ਥਾਂ ਤੇ ਤੂੰ ਸਵਾ ਕਿੱਲਾ ਹੀ ਦੱਸ ਦੇ ਤੇ ਕਿੱਲਾ ਗੁਰਾ ਕਿੱਧਰ ਖਾ ਗਿਆ ਹੈਂ?
ਆ ਫਿਰ ਘਰਾਂ ਵਾਲੀ। ਸਵਾ ਕਿੱਲਾ ਉਹ ਖਾ ਲੈ।
ਹਵਾ ਕੇ ਲਾ ਕੇ
ਅਹੀਂ ਨੂੰ ਬੜਾ ਜਾਣਾ, ਇੱਧਰ ਨੂੰ ਕੀ ਰੱਖਿਆ ਸੀ ਦੱਸੀ ਮੈਨੂੰ। ਐ ਨੂੰ ਇੱਧਰ ਉੱਧਰ ਕੈਮਰਾ ਇੱਧਰ ਹੈ ਕਿ ਉੱਧਰ ਕੈਮਰਾ? ਤੂੰ ਵੀ ਇੱਧਰ ਓਏ।
ਮੈਂ ਤਾਂ
ਜੰਦਰਾ ਕਿੱਥੇ ਗਾ? ਤੂੰ ਚੁੱਕਦਾ ਪਿਆ ਉਹ ਚੰਗੀ ਤਰ੍ਹਾਂ ਚੁੱਕ। ਜੰਦਰਾ ਕਿੱਥੇ? ਚਲੋ ਖਿੱਚੋ ਦੋਵੇਂ ਭਰਾ, ਪਾਓ ਵੱਟ
ਲੈ ਜਾ ਕੇ
ਪਾ ਲਓ ਜੇ ਕਿ ਮੈਂ ਪਾਵਾਂ।
ਤੇ ਲਾ ਕੇ
ਜਿਹਦਾ ਖਿੱਚ ਲਵੇਂਗਾ ਤਾਂ ਫੇਰ ਹੀ ਹੈ। ਪਹਿਲਾਂ ਚੁੱਕ ਕੇ ਖਾ, ਮੋਢੇ ਚੱਕ ਲੈਂਦਾ ਕਿ ਨਹੀਂ? ਚੁੱਕ ਹਾਂ ਹਾਰਾ ਜੰਦਰਾ। ਵਾਕਿਆ ਜੰਦਰਾ ਲਿਆ ਨਾ ਚੁੱਕ ਕੇ। ਜੰਗ ਜੰਦਰਾ ਆਪਣਾ ਤਕਰੀਬਨ ਵੀਹ ਕੁ ਕਿਲੋ ਦਾ ਭਾਰਾ ਹੈਗਾ। ਇੱਕ ਹਿੰਮਤ ਵਾਲੇ ਚਲਾਉਂਦਾ, ਰਾਣੇ ਦੇ ਵਾਸਤੇ ਰੋਗ ਨਹੀਂ ਹੈਗਾ।
ਲਾ ਫਲਾ ਉਹਨੂੰ ਆਖਿਆ ਜਾ ਲਾ ਦੇ
ਕਿਹਨੂੰ
ਲਾ ਦੇ।
ਲਾਵਾਂ? ਆਪਾਂ ਜੀ ਹੁਣ ਇੱਥੇ ਵੱਟਾ ਪਾਉਣ ਲੱਗੇ ਹਾਂ, ਵੱਟਾ ਪਾ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਬੀਜ ਦੀ ਸਟਾਈ ਸ਼ੁਰੂ ਕਰਾਂਗੇ।
ਹਤੇ ਫਾਲਾ ਲਾ ਲਗਾ।
ਉਹ ਬੀਜ ਕਿੱਥੇ ਲੈਂਦੇ ਬੀਜ ਚੱਕ ਕੇ?
ਆਵੇਗਾ।
ਤੂੰ ਹੀ ਕਰਨਾ ਟ੍ਰਾਇੰਗਲ ਹੀ ਮਾਰ ਪਤਲੀ ਪਤਲੀ ਕਿ ਪਹਿਲਾਂ ਬੀਜ ਸੱਟ ਲਈਏ।
ਅਭੀ ਆਤੀ ਹੈ।
ਹੈਂ,
ਮਤਲਬ ਫਿਰ ਵਟਾ ਪਾ ਕੇ ਵੀ ਆਤੀ।
ਇੱਧਰ ਬਾਹਰੋਂ ਖਿੱਚੋ, ਇੱਧਰ ਅੰਦਰੋਂ ਅੰਦਰੋਂ ਮੈਂ ਪਾਵਾਂਗਾ ਵੱਟ, ਬਾਹਰੋਂ ਖਿੱਚੋ। ਕਿੰਨਾ ਕੁ ਮੋਟਾ ਲਾਉਂਦਾ ਜੰਦਰਾ? ਪਤਲਾ ਲਾ ਤੇ ਉੱਥੇ ਖਾਲਾ ਬਣਾਈ ਆਉਣਾ, ਪਤਲਾ ਲਾ ਥੋੜਾ ਜਿਹਾ ਹੋਰ। ਇਹਦੇ ਵੇਲੇ ਮਿੱਤਰੋ ਤੁਸੀਂ ਖਾਲਾ ਹੀ ਬਣਾਈ ਤੁਰੇ ਆਉਂਦੇ ਜੇ। ਪਿਛਾਂ ਖਿੱਚ, ਪਿਛਾਂ ਪਿਛਾਂ ਆਉਣ ਤੇ। ਹਾਂ, ਪਤਲਾ ਪਤਲਾ ਖਿੱਚ ਕੇ ਲੀਕ ਦੇ ਉੱਤੇ ਰੱਖਣਾ ਹੀ ਵਗਾ, ਪਿਛਾਂ ਨਹੀਂ ਹੋਣਾ ਚਾਹੀਦਾ। ਫੇਰ ਪਿਛਾਂ ਕਰਤਾ ਜੀ। ਜਿਹੜੇ ਹੁਣ ਤੁਸੀਂ ਵੱਟਾ ਪਾਉਣ ਦਾ ਮੈਨੂੰ ਲੱਗਦਾ ਆਪਾਂ ਸਵਾ ਕਿੱਲਾ ਭਰ ਕੇ ਪਨੀਰ ਨੂੰ ਪਾਣੀ ਲੱਗੇ ਕਰੇਗਾ ਕਿਤੇ। ਮੈਨੂੰ ਮੂੰਗੀ ਵਾਲਾ ਥਾਂ ਭਰ ਕੇ ਹੀ ਆ। ਅੱਛਾ ਹੀ ਜਵਾਨ। ਜੇ ਥੋੜਾ ਬੁੱਢਾ ਹੁੰਦਾ ਤਾਂ ਉਹਨੇ ਕੁੱਟ ਕੁੱਟ ਕੇ ਤੈਨੂੰ ਘਰਾਂ ਨੂੰ ਭਜਾ ਦੇਣਾ ਸੀ। ਥੋੜੇ ਪਿਛਾਂ ਹਾਲ ਤਾਂ ਕਰ ਜੰਦਰਾ,
ਆਵੇ ਇੱਥੇ।
ਨਹੀਂ ਤਾਂ ਰਾਣ ਲੈ ਰਾਣਾ ਉਂਝ ਹੀ ਕਰੀਮ ਬੁਲਟ ਹੋ ਗਿਆ।
ਲਾ ਲੈ।
ਘਾਟ ਲਾਉਣ ਵਾਲਾ ਬੜਾ ਕਿ ਤੁਸੀਂ ਪਏ ਹੋ, ਟਿੱਬ ਚੜਾਈ ਤੁਰੇ ਆਉਂਦੇ ਘਾਟ ਵਾਲੇ ਬੰਨੀ ਦਾ ਤੁਸੀਂ ਪਾਈ ਜਾਂਦੇ ਦੂਜੀ ਨਿੱਕੀ ਨਿੱਕੀ ਦਾ ਜੀ ਘੱਟ ਲਾ ਲੈ। ਤੂੰ ਖਿੱਚ, ਤੂੰ ਨਾਲ ਲਾ ਲੈ ਜੰਦਰਾ, ਉਹ ਖਿੱਚਦਾ ਤੂੰ ਲਾ ਲੈ। ਬਸ ਦੋ ਇੱਕ ਚਿੱਚੇ ਚਿੱਬ ਬਾਹਰ ਆ ਗਈ ਤੇ ਹੁਣ ਇਹਦੇ ਕੋਲ ਲੱਗਣਾ ਵੀ ਨਹੀਂ। ਵੇਖ ਲਈ ਤੂੰ, ਇਹਦੇ ਕੋਲ ਲੱਗਣਾ ਵੀ ਨਹੀਂ। ਚੱਲ ਪਿਛਾਂ ਤਾਂ ਕਰਾਣਾ ਥੋੜਾ ਜਿਹਾ। ਚਲੋ
ਪਿਆਰ ਨਾਲ ਲਾਈ ਦਿੱਤੀ।
ਬਸ ਰਾਣੇ ਦੇ ਬੱਸ ਹੀ ਹੋ ਜਾਣੀ ਹੁਣੇ ਤੇ। ਪਾ ਲੈ, ਪਿਆਰ ਨਾਲ ਲਾਵੀ ਦਾ, ਭਾਵੇਂ ਗੁੱਸੇ ਨਾਲ ਲਾ ਲੈ, ਭਾਵੇਂ ਪਿਆਰ ਨਾਲ ਲਾ ਲੈ।
ਇਹ ਤਾਂ ਕੋਈ ਰਾਣਾ ਔਖਾ ਹੀ ਕੋਈ ਨਹੀਂ ਨਾ।
ਹੈਂ
ਮੈਂ ਤਾਂ ਕੋਈ ਔਖਾ ਹੀ ਕੋਈ ਨਹੀਂ।
ਹੂੰ ਹੁਣ ਐਂ ਨਹੀਂ ਚੱਲੋ। ਰਾਣਾ ਕਿੰਨਾ ਕੁ ਔਖਾ ਲੱਗਦਾ ਜੰਦਰਾ ਲਾਉਣਾ?
ਉਹ ਨਾ ਹੱਥ ਆ ਲੀਕ ਨਾਲ
ਇੱਕ ਲਿਫਟ ਹੀ ਬਣਾਈ ਫਿਰਦਾ ਜੀ ਇਹਨੂੰ। ਜ਼ਿਆਦਾ ਖਾਲੇ ਨਾ ਬਣਾਓ, ਫਿਰ ਬਾਅਦ ਤੁਹਾਨੂੰ ਵੀ ਪੱਧਰ ਕਰਨਾ ਪੈਣਾ ਥਾਂ, ਇਹ ਹਿਸਾਬ ਲਾ ਲੈ। ਫਿਰ ਪਿਛਾਂ ਖਿੱਚਾ ਕਰ ਜੰਦਰਾ।
ਆ ਉੱਤੇ
ਵੱਟ ਕਿਵੇਂ ਪਾਵਾਂ ਇਹਨਾਂ ਰਾਣਾ? ਉਹਦੇ ਉੱਤੇ ਪਾ ਹਾਂ ਲੀਕ ਦੇ।
ਆ ਉੱਤੇ ਲੀਕ ਆ ਨਹੀਂ
ਥੱਕ ਜਾਣਾ, ਬੱਸ ਹੋ ਜਾਂਦੀ, ਫਿਰ ਪਿਛਾਂ ਹਟਣ ਲੱਗ ਜਾਣਾ।
ਅਲੀ ਕਿਤੇ।
ਬਸ ਹੋ ਗਿਆ ਹੁਣ ਰਾਣੇ ਦੀ, ਥੱਕ ਗਿਆ। ਵੇਖੋ ਸਿਰੇ ਤੇ ਲੈ ਜੇ ਤੱਕ ਨਹੀਂ ਰੁਕਣਾ ਨਹੀਂ, ਠੀਕ ਹੈ? ਉਹ ਉਧਰ ਤੱਕ ਤੋੜ ਪਾਓ, ਥੱਕਦਾ ਹੁਣ ਦੂਜਾ ਪਾਸ ਕਰ ਲਿਆ ਸੀ। ਲੈ ਚੱਲ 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 ਚੱਲ
ਲਾ ਲਾ ਲਾ।
ਚੱਲ, ਬਸ ਇਹਨਾਂ ਦੋ ਕੁ ਟਿੱਪੇ ਖਿਚਵਾਣੇ ਨੇ, ਫਿਰ ਉਧਰ ਹੋ ਜਾਏਗਾ।
ਆ ਪੜਦੇ
ਜਿੱਬ ਵੇਖ ਕੱਢਦਾ ਕਿਵੇਂ ਬਾਹਰ, ਨੱਕ ਨੂੰ ਲਾਉਂਦਾ ਹੈ। ਹੁਣ ਦੂਜੇ ਪਾਸੇ ਕਰੂ ਇਹ, ਬਸ ਥੱਕਿਆ ਪਿਆ ਮੁੰਡਾ। ਇਹ ਦੂਰਾਂ ਨਾ ਲਿਆਓ, ਕਿੱਧਰ ਲਈ ਜਾਣਾ? ਪਿਆ ਖਾ ਲਈ ਤੇ ਕੁੰਨ ਠੋਕਣੀ ਤੇ ਰਾਕੀ ਬਣਾਤਾ ਈ, ਇਵੇਂ ਲੱਗਦੇ ਹੁੰਦੇ ਨੇ ਜੰਦਰੇ।
ਜੇ ਬਲੰਦੇ ਨਾਲ ਮੂੰਹ।
ਚੱਲ ਸਾਈ ਕੱਢਣ ਦਾ ਮਾਰਾ ਇੱਥੇ ਨੇੜੇ ਰੱਖਦਾ ਸੀ, ਪਿੱਛਾ ਖਿੱਚਾ ਕਰ।
ਪਰਾ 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 ਪਰਾ।
ਤੂੰ ਆਪ ਦੱਸਾ ਕਰ ਇਹਨੂੰ, ਪਿੱਛੇ ਖਿੱਚਿਆ ਕਰ। ਬੋਲਦਾ ਹੀ ਨਹੀਂ, ਆਵਾਜ਼ ਉਹਦੀ ਬੰਦ ਹੋ ਗਈ ਰਾਣੇ ਦੀ। ਈ ਈ ਚੱਲ ਅੱਛਾ ਖਿੱਚਿਆ ਤੂੰ, ਉਹ ਸਾਈ ਕੱਢਣ ਦਾ ਬਹਾਨਾ ਬਣਾਉਂਦਾ ਤੇ ਵੀ ਸਾਹ ਆ ਜਾਊਗਾ ਮੈਨੂੰ।
ਤੂੰ ਸ਼ਾਰ ਕਰ। ਚੱਲ ਚੱਲ।
ਐਨ ਚੱਲ ਹੁਣ ਇਵੇਂ ਤੁਸੀਂ ਤੱਤੇ ਫੜੇ ਅੰਦਰੋਂ ਫਿਰ ਲੱਗ ਜਾਣਾ ਇਹ, ਠੀਕ ਹੈ? ਲੈ, ਨੱਕ ਤੇ ਕੀ ਹੈਗਾ?
ਆ ਕੀ ਬਣਾਈ ਜਾਂਦਾ।
ਚੱਲ ਚੱਲ ਚੱਲ।
ਤੁਰ ਆ ਰਾਣਿਆ, ਤੁਰ ਆ।
ਨਹੀਂ ਵੀ ਰਾਣੇ ਦਿਮਾਗ ਤਾਂ ਹੈਗਾ ਬਹੁਤ, ਬਾਕੀ ਗੱਲ ਆਉਣਾ ਹੁਣ ਵਿੱਚ ਭਾਵੇਂ ਪਾਸੇ ਕਰ ਹੱਥ ਨਾਲ। ਚੱਲ ਵੀ ਰਾਣਾ, ਨਾਲ ਤੈਨੂੰ ਸਾਹ ਮਿਲ ਗਿਆ ਥੋੜਾ ਜਿਹਾ ਦੋ ਕੁ ਮਿੰਟ ਦਾ। ਆਪਾਂ ਜੀ ਬਿਜਾਈ ਕਰ ਰਹੇ ਹਾਂ ਪਨੀਰੀ ਦੀ, ਆਪਾਂ ਪਨੀਰੀ ਬਿਜਾਈ ਕਰ ਰਹੇ ਹਾਂ ਇੱਕ ਸੌ ਇਕੱਤੀ ਦੀ, ਜਿਹੜਾ ਪੀ ਪੀ ਆਰ ਇੱਕ ਸੌ ਇਕੱਤੀ ਹੈ ਜੀ। ਆਪਾਂ ਨੂੰ ਇਹ ਇਕੱਤੀ ਪੀ ਆਰ ਬਾਰੇ ਤਾਂ ਪਤਾ ਨਹੀਂ ਹੈਗਾ, ਯਾਨੀ ਕਿ ਇਕੱਤੀ ਦੀ ਪਨੀਰੀ ਆ ਕਿ ਜਿਹਨੂੰ ਕਹਿੰਦੇ ਆ। ਪਹਿਲੇ ਤਾਂ ਆਪਾਂ ਛੱਬੀ ਵਗੈਰਾ ਲਾਇਆ ਕਰਦੇ ਸੀ, ਉਹ ਛੱਬੀ ਨੂੰ ਕਹਿੰਦੇ ਆ ਵੀ ਥੋੜ੍ਹੀ ਜਿਹੀ ਕਾਟ ਲੱਗਦੀ ਆ, ਇਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਬਦਲੀ ਕਰਤਾ ਵੀ ਇੱਕ ਸੌ ਇਕੱਤੀ ਲਗਾਵਾਂਗੇ। ਕੀ ਕਰਾਂ, ਇਹਦੇ ਕੋਲ ਨਹੀਂ ਲੱਗਦਾ, ਬਸ ਹੋ ਗਈ। ਕੰਡ ਹੀ ਖੁਰਕਣ ਲੱਗ ਗਿਆ। ਆਹ ਕੀ ਬਣਾਤਾ ਜੀ?
ਤਾਂ ਤੇ ਲਾ ਮੈਂ ਪੱਠਾ ਲੈਣਾ ਹੈ।
ਪੱਠੇ ਜਿਹੜੇ ਰੂੜੇ ਲੈਣੇ ਚੱਕ ਚੱਕ ਉੱਥੋਂ, ਰੂੜੀ ਉਹ
ਹੂੰ, ਪੱਠੇ ਵੱਢਣ।
ਉਹ ਲਿਆਈ ਲਿਆਈ ਆਵੇ ਹੈ ਬਿਜਲੀ ਹੈ।
ਕੌਣ ਲਿਆਵੇਗਾ? ਕੀ ਹੈ, ਕੀ ਹੈ ਨਾ, ਆਵਾਜ਼ ਹੀ ਨਿਕਲਦੀ ਫਿਰ। ਕੀ ਹੈ ਨਾ, ਕੀ ਹੈ ਨਾ,
ਆ ਬੁਲਾਓ ਯਾਰ ਤੂੰ ਜਰਾ ਪੱਠਾ ਲਾ।
ਉੱਧਰ ਕਿੱਧਰ ਚੱਲਿਆ?
ਪੱਠੇ ਵਾਲਾ ਮੈਂ ਥੋੜੇ
ਪੱਠੇ ਫਿਰ ਵੱਢ ਪੈਂਦਾ ਇੱਧਰ ਬਾਈ ਜਾ।
ਪੱਠੇ ਭਲਾ ਕੰਮ ਕਰ, ਹਾਂ ਜਿਹੜਾ ਕਰਨਾ।
ਉਹ ਹੱਥ ਹੱਥ ਮਾਰ ਨਾ ਨਾ
ਸੱਚੀ ਵੱਟ ਪਾਣੀ ਹੈ।
ਆ ਬਾਟਾ ਪੱਠਾ।
ਕੀ ਆਂਦਾ ਤੈਨੂੰ ਪਤਾ ਲੱਗਾ, ਤੈਨੂੰ ਕੀ ਆਖ ਕੇ ਗਿਆ, ਕੀ ਆਖਿਆ ਸੀ
ਪਤਾ ਨੀ ਕੀ ਬੋਲ ਗਿਆ। ਮੈਨੂੰ ਹੁਣ ਪਤਾ ਨੀ ਕੀ ਆਖਿਆ।
ਯਾਰ?
ਵਾਹ ਸੱਚੇ ਪਾਤਸ਼ਾਹ। ਇਹ ਨਾ ਤੇਲ ਤੋਂ ਲਿਆ ਕੇ ਹੈ ਰਾਣਿਆ, ਇੰਨਾ ਚਲਾਓ
ਹੂੰ। ਕਦੋਂ?
ਹੁਣੇ, ਹੋਰ ਕਦੋਂ ਸ਼ਾਮ ਨੂੰ ਸਗੀ ਵੇ ਪਨੀਰ ਨੂੰ ਵੇਖਣਾ ਬੀ ਨੂੰ
ਸ਼ਾਮ ਕੇ।
ਇਹਨੂੰ ਬੜਾ ਅੰਦਰ ਜਾ ਕੇ ਖਾਣਾ ਹੀ ਬਾ।
ਛਾਣ ਪਾ ਸਾਰੇ ਟੱਟੀ ਰਾਤ ਬੀਜ ਚੁਗਲ ਜਾਂਦੇ, ਛਾਣ ਇੰਨਾ ਚਲਾਇਆ ਖੜੇ।
ਸਹੀ।
ਕਿੰਨਾ ਥਾਂ ਤੁਹਾਡੇ ਕੋਲ ਰਾਣਿਆ?
ਦੋ ਕਿੱਲੇ, ਦੋ ਕਿੱਲੇ।
ਹੈਂ, ਪੂਰੇ ਬਾਹਰ ਕੱਢ
ਇੱਕ ਨਾਲ ਉੱਤੇ।
ਉਹ ਦੋ ਕਨਾਲ ਸੀਤੇ ਲਾਣੀਆਂ ਨੇ ਤੁਹਾਡੇ ਕੋਲ ਕਿੰਨੀਆਂ ਨੇ?
ਹਾਂ। ਸਾਡੇ ਕੋਲ ਹੋ ਗਈ ਇੱਕ ਨਾ ਘੱਟ ਹੈ, ਇੱਕ ਦੋ ਕਿੱਲੇ।
ਇੱਕ ਘੱਟ ਹੈ।
ਹਾਂ।
ਕੈਮਰਾ ਬੰਦ ਕਰ। ਆ ਜੀ ਆਪਾਂ ਨੂੰ ਪਹਿਲਾਂ ਤਾਂ ਆਹ ਸਵਾਗਤ ਕਰਨਾ ਪੈਂਦਾ ਹੈ ਬੋਰ ਵਾਲਾ, ਕਿਉਂਕਿ ਸਾਡੇ ਪਾਣੀ ਬੋਰਾਂ ਦੇ ਪਾਣੀ ਦਾ ਉੱਪਰ ਹੀ ਆ।
ਹਾਂ, ਪਾਣੀ ਦਾ।
ਪਾਣੀ ਲਿਆਂਦਾ ਹੈਗਾ? ਪਾਣੀ ਪਾਓ ਫਿਰ।
ਪਾਇਆ ਵੀ।
ਵੈਸੇ ਪਾਣੀ ਚੱਕ ਲਿਆ, ਇਕੱਠਾ ਹੋਣ ਲੱਗਾ। ਚਲੋ ਰਾਣਾ ਇਕੱਠਾ ਹੋ ਗਿਆ ਕਿਵੇਂ? ਉਂਗਲਾਂ ਨਾ ਛਲਾ ਲਈ ਕਿਤੇ ਪੰਗੇ ਲੈ ਲੈ ਕੇ। ਚਲੋ ਤੂੰ ਟ੍ਰਾਇੰਗਲ ਮਾਰ ਆਏ ਜਾ, ਤੂੰ ਛੱਡ ਦੇ ਮੂੰਹ, ਤੂੰ ਟ੍ਰਾਇੰਗਲ ਮਾਰ। ਖੜ ਜਾ ਖੜ ਜਾ ਖੜ ਜਾ, ਕਰੇ ਰੋਕ ਲੈਣ ਦੇ। ਚੱਲ ਚੱਲ। ਆਪਾਂ ਨੂੰ ਅੱਧਾ ਘੰਟਾ ਤਾਂ ਪਹਿਲਾਂ ਇਹ ਸੰਘਰਸ਼ ਕਰਨਾ ਪੈਂਦਾ ਪਾਣੀ ਵਾਲਾ, ਫਿਰ ਉਸ ਤੋਂ ਬਾਅਦ ਫਿਰ ਕੋਈ ਗੱਲ ਬਣਦੀ ਆ। ਪਾਸੇ ਹੋ ਜਾ, ਅੱਗੋਂ ਬਣਿਆ ਖੜਾ, ਇੱਧਰ ਹੋ ਜਾ। ਪਾਣੀ ਨਹੀਂ ਵਿਖਾਉਣਾ ਆਪਾਂ, ਪਾਣੀ ਕਿਵੇਂ ਚੱਲਦਾ ਆਪਣੇ ਬੋਰਾਂ ਦਾ। ਹੈਂ ਹੈਂ ਇਹ ਹੈ ਦਾ ਕੀ ਮਤਲਬ ਹੋ ਗਿਆ? ਆਹ ਕਾ ਐਕਟਿੰਗ ਕਰਦਾ ਪਿਆ। ਇਹਦੀ ਜੈਨ ਡੋਰੀ ਪੈਣ ਵਾਲੀ ਹੈ, ਜੈਨ ਡੋਰੀ ਖਤਮ ਹੈ। ਇਹ ਰਾਣਾ ਬੁਬਲੇ ਆਂਦੇ ਨੇ ਨਾ ਵਿੱਚ, ਆਂਦੇ ਨੇ ਨਾ ਜੀ।